ਤਰੀਕ ਬਸ ਉਹੀ ਰੂਟੀਨ ਦਾ ਜੋ ਸਿਸਟਮ ਹੈ, ਜੋ ਮਾਨਯੋਗ ਕੋਰਟ ਦੀ ਮਰਿਆਦਾ, ਉਹਦੇ ਅਨੁਸਾਰ ਚੱਲੀ ਜਾਂਦਾ। ਅਤੇ ਜਿੱਥੋਂ ਤੱਕ ਦੋਸ਼ੀਆਂ ਦੀ ਗੱਲ ਹੈ, ਉਹਨਾਂ 'ਚੋਂ ਦੋ ਫਿਜ਼ੀਕਲ ਪੇਸ਼ ਹੋਏ ਨੇ ਅੱਜ, ਪਵਨ ਅਤੇ ਦੂਸਰਾ ਕਿਹੜਾ?
ਪਵਨ ਬਿਸ਼ਨੋਈ ਤੇ ਨਸੀਬਦੀਨ।
ਹਾਂ, ਬਿਸ਼ਨੋਈ। ਬਾਕੀ ਵੀਸੀ ਰਾਹੀਂ ਸਾਰਿਆਂ ਦੀ ਪੇਸ਼ੀ ਹੋਈ ਹੈ। ਅਤੇ ਬਾਕੀ ਜਿਹੜੀਆਂ ਆਪਣੇ ਵੱਲੋਂ ਕੋਸ਼ਿਸ਼ਾਂ ਨੇ, ਜਿੱਦਾਂ ਕੋਈ ਜਸਟਿਸ ਦੇ ਵਿੱਚ ਜੋ ਲੋੜੀਂਦੇ ਡਾਕੂਮੈਂਟ ਹੈ, ਹੈ ਨਾ, ਜੋ ਆਪਾਂ ਇਨਵੈਸਟੀਗੇਸ਼ਨ ਪੱਖ ਤੋਂ ਵੀ ਮੰਗਦੇ ਹਾਂ, ਉਹਨਾਂ ਦੇ ਵਿੱਚ ਥੋੜ੍ਹੀ ਬਹੁਤੀ ਦੇਰ ਹੁੰਦੀ ਹੈ। ਮਤਲਬ ਉਹਦੇ ਲਈ ਵੀ ਸਾਨੂੰ ਕੋਰਟ ਦਾ ਆਸਰਾ ਲੈਣਾ ਪੈਂਦਾ, ਜਿਹੜੇ ਕਿ ਖੁਦ ਬਖੁਦ ਹੋਣੇ ਚਾਹੀਦੇ ਸੀ ਹੁਣ ਤੱਕ। ਚਲੋ ਜੋ ਵੀ ਆਪਾਂ ਰਿਕੁਐਸਟ ਹੀ ਕਰ ਸਕਦੇ ਹਾਂ। ਜੇ ਹੁਣ ਭਰੋਸਾ ਹੈਗਾ ਫਿਰ ਹੀ ਆਪਾਂ ਕੋਰਟ ਤੁਰੇ ਫਿਰਦੇ ਹਾਂ। ਕਮ ਸੇ ਕਮ ਅਦਾਲਤਾਂ ਤੋਂ ਤਾਂ ਆਪਾਂ ਨੂੰ ਇਹ ਉਮੀਦ ਹੈਗੀ ਹੈ ਵੀ ਜ਼ਰੂਰ ਕੋਈ ਨਾ ਕੋਈ ਕਦੇ ਨਾ ਕਦੇ, ਦੇਰ ਸਵੇਰ ਸਹੀ, ਕਦੇ ਤਾਂ ਦੇਰ ਆਏ ਦਰੁਸਤ ਆਏ ਵਾਲੀ ਗੱਲ 'ਤੇ ਖੜ੍ਹੇ ਹਾਂ ਵੀ ਕਦੇ ਤਾਂ ਹੋਏਗਾ, ਹੈ ਨਾ, ਕਿਉਂਕਿ ਪਰਮਾਤਮਾ ਦੇ ਘਰ ਦੇਰ ਤਾਂ ਹੈ, ਹਨੇਰ ਤਾਂ ਨਹੀਂ ਹੈ। ਇੱਕ ਦੁਨਿਆਵੀ ਅਦਾਲਤਾਂ ਤੋਂ ਇਲਾਵਾ ਆਪਾਂ ਆਪਣੇ ਦੀਨ ਧਰਮ ਜਿਸ ਨੂੰ ਵੀ ਮੰਨਦੇ ਹਾਂ, ਉੱਥੇ ਵੀ ਆਪਣੀ ਆਸਥਾ ਹੁੰਦੀ ਹੈ, ਉਹਤੇ ਵੀ ਉਮੀਦ ਰਹਿੰਦੀ ਹੈ ਵੀ ਕਿਸੇ ਦੇ ਮਨ ਦੇ ਵਿੱਚ ਤਾਂ ਪਰਮਾਤਮਾ ਵਾਸਾ ਕਰੂਗਾ ਅਤੇ ਆਪਣਾ ਬੱਚੇ ਨੂੰ ਇਨਸਾਫ ਮਿਲੂਗਾ।